ਵੀ ਕੋਈ ਵੀ ਔਲਾਦ ਘਰ 'ਚ ਹੋਵੇ, ਅਸੀਂ ਖੁਸ਼ੀ ਦਾ ਮੰਗਣ ਜਾਂਦੇ। ਉੱਦਾਂ ਭਾਵੇਂ ਰੁਪਈਆ ਕਰੋੜਾਂ ਦਾ ਮਾਲਕ, ਅਸੀਂ 1 ਰੁਪਈਆ ਨਹੀਂ ਕਿਸੇ ਕੋਲੋਂ ਮੰਗਦੇ ਬਿਨਾਂ ਟਾਈਮ ਤੋਂ।
ਕੋਈ ਵੀ ਇਨਸਾਨ, ਮਤਲਬ ਕਿ ਖੁਸ਼ੀ ਦਾ ਮਾਹੌਲ ਆ ਜਿਹੜਾ ਉਹਨਾਂ ਤੇ, ਇੱਕ ਉਧਰਲੀ ਪਾਕਿਸਤਾਨ ਦੀ ਲੜਾਈ ਦੇ ਕਰਕੇ ਉਹਨਾਂ ਦੇ ਖੁਦ ਵੀ ਚਿਹਰਿਆਂ ਤੇ ਗਮ ਛਾਏ ਹੋਏ ਨੇ ਤੇ ਕਾਰੋਬਾਰ ਦੇ ਵਿੱਚ ਇਸ ਟਾਈਮ ਜਿਹੜਾ ਮਨ ਵਾ ਉਹ ਸਾਰਿਆਂ ਦਾ ਭਟਕਿਆ ਹੋਇਆ ਵਾ ਭਾਜੀ। ਇੱਕ ਡਰ, ਇੱਕ ਖੌਫ ਪਿਆ ਹੋਇਆ ਵਾ ਵੀ ਰੱਬਾ, ਪਤਾ ਨਹੀਂ ਕਿਹੜੇ ਟਾਈਮ ਕੀ ਹੋ ਜਾਣਾ।
ਕੰਮਕਾਜ ਚੱਲ ਨਹੀਂ ਰਿਹਾ ਬਿਲਕੁਲ ਵੀ। ਬਸ ਘਰੋਂ ਆ ਜਾਂਦੇ ਹਾਂ, ਇੱਥੇ ਆ ਕੇ ਬੈਠ ਕੇ ਚਲੇ ਜਾਂਦੇ ਹਾਂ ਵੀ ਖਬਰਾਂ ਮਿਲ ਹੀ ਜਾਵੇ ਕੰਮਕਾਜ। ਘਰੇ ਬੱਚੇ ਬੈਠੇ ਹੈਗੇ, ਉਹ ਖਾਣ ਨੂੰ ਮੰਗਦੇ ਆ, ਕਿੱਥੋਂ ਦੇਣਾ ਜੀ ਅਸੀਂ ਉਹਨਾਂ ਨੂੰ?
ਕਈ ਵਿਚਾਰੇ ਇਹੀ ਕਹਿੰਦੇ ਵੀ ਅਸੀਂ ਖੁਸ਼ੀ ਕਿਹੜੇ ਹਿਸਾਬ ਨਾਲ ਕਰੀਏ, ਜੰਗ ਲੱਗਾ ਹੋਇਆ ਆ, ਕੰਮਾਂ ਕਾਰਾਂ ਤੋਂ ਟਾਈਮ ਟਾਈਮ ਦੇ ਨਾਲ ਪਹਿਲਾਂ ਛੁੱਟੀ ਦਿੰਦੇ ਸੀ, ਹੁਣ ਬਿਨਾਂ ਟਾਈਮ ਤੋਂ ਛੁੱਟੀ ਦੇ ਦਿੰਦੇ।
ਬਹੁਤ ਰਸ਼ ਹੋ ਰਿਹਾ ਵਾ। ਕਰਿਆਨਾ ਸਟੋਰਾਂ ਤੇ ਜਾ ਕੇ ਦੇਖ ਲਓ, ਪੰਪਾਂ ਤੇ ਜਾ ਕੇ ਦੇਖ ਲਓ। ਜਿਹੜੀ ਆ ਫੇਸਬੁੱਕ ਆ, ਫੇਸਬੁੱਕ ਲੋਕਾਂ ਨੂੰ ਮਿਸਗਾਈਡ ਕਰ ਰਹੀ ਆ। ਨੁਕਸਾਨ ਆ, ਜੰਗ ਦਾ ਤਾਂ ਨਾਂ ਹੀ ਮਾੜਾ ਵਾ। ਜੰਗ ਚਾਹੇ ਮੰਨ ਲਓ ਪਾਕਿਸਤਾਨ ਚਾਹੇ ਇੰਡੀਆ ਦੀ ਵੀ ਆ।
ਰਣਜੀਤ ਸਿੰਘ।
ਕਾਰੋਬਾਰ ਦੇ ਹਾਲਾਤ ਦੱਸੋ ਵੀ ਕਿੱਦਾਂ?
ਕਾਰੋਬਾਰ ਦੇ ਹਾਲਾਤ ਤਾਂ ਬਹੁਤ ਖਰਾਬ ਨੇ ਜੀ। ਹਾਂ ਜੀ, ਇਹਦਾ ਬਹੁਤ ਕੰਮ ਦੂਜਾ ਵਾ, ਇੱਕ ਲੱਗਦੀ ਆ, ਇੱਕ ਲੱਗਦੀ ਹੈ ਨਹੀਂ, ਇੱਕ ਵੀ ਲੱਗਦੀ ਨਹੀਂ ਹੈਗੀ। ਇੱਕ ਤੇ ਲੱਗਦੀ ਆ, ਦੋ ਦਿਹਾੜੀਆਂ ਵਿਹਲੀ ਰਹਿਣਾ ਬੰਦਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਭਾਰਤ ਪਾ/ਕਿਸ/ਤਾਨ ਵਿਚਾਲੇ ਤਣਾਅ ਚੱਲ ਰਿਹਾ ਹੈ ਤੇ ਇਹਦੇ ਕਰਕੇ ਮਜ਼ਦੂਰਾਂ ਦੇ ਵਿੱਚ ਵੀ ਬੜਾ ਕੁਝ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕੰਮਕਾਰ ਨਹੀਂ ਹੈਗੇ, ਦਿਹਾੜੀਆਂ ਨਹੀਂ ਲੱਗ ਰਹੀਆਂ ਤੇ ਉਹ ਰੋਟੀ ਪਾਣੀ ਤੋਂ ਵੀ ਮੁਹਤਾਜ ਹੋਏ ਬੈਠੇ ਨੇ। ਤੇ ਮਜ਼ਦੂਰ ਕਿਸੇ ਵੀ ਫੀਲਡ ਦੇ ਵਿੱਚ ਹੋ ਸਕਦੇ ਨੇ, ਚਾਹੇ ਕੋਈ ਵੀ ਕੰਮ ਕਰਦਾ ਤੇ ਉਹ ਮਜ਼ਦੂਰ ਹੁੰਦਾ। ਚਾਹੇ ਆਪਾਂ ਭੰਡਾਂ ਦੀ ਗੱਲ ਕਰ ਲਈਏ, ਕਿਉਂਕਿ ਭੰਡ ਵਿਆਹ ਦੇ ਸ਼ਾਦੀਆਂ ਵਿੱਚ ਜਾਂਦੇ ਆ, ਉੱਥੇ ਦੁਆਵਾਂ ਦਿੰਦੇ ਨੇ ਤੇ ਨਾਲ ਹੀ ਆਪਣੇ ਰੋਜੀ ਰੋਟੀ ਜਿਹੜੀ ਹੈਗੀ ਕਮਾਉਂਦੇ ਨੇ। ਪਰ ਭਾਰਤ ਪਾ/ਕਿਸ/ਤਾਨ ਦੇ ਵਿੱਚ ਜਿਹੜਾ ਤਣਾਅ ਚੱਲ ਰਿਹਾ, ਉਹਦੇ ਕਰਕੇ ਇਹਨਾਂ ਨੂੰ ਵੀ ਕੋਈ ਕੰਮ ਨਹੀਂ ਮਿਲ ਰਿਹਾ। ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਾਡਾ ਨਾਮ ਜੀ ਸਲੀਮ ਭੰਡ।
ਕੀ ਕੰਮ ਕਰਦੇ ਹੋ ਤੁਸੀਂ ਇਹ ਹੀ?
ਸਾਡਾ ਇਹੀ ਕਰਮ ਆ ਵੀ ਕਿਸੇ ਦੇ ਬੱਚਾ ਹੋਵੇ, ਵਿਆਹ ਹੋਵੇ, ਸ਼ਾਦੀ ਹੋਵੇ, ਮਕਾਨ ਬਣੇ, ਦੋਹਤਾ ਵੀ ਹੋਵੇ, ਵੀ ਕੋਈ ਵੀ ਔਲਾਦ ਘਰ 'ਚ ਹੋਵੇ, ਅਸੀਂ ਖੁਸ਼ੀ ਦਾ ਮੰਗਣ ਜਾਂਦੇ। ਉੱਦਾਂ ਭਾਵੇਂ ਰੁਪਈਆ ਕਰੋੜਾਂ ਦਾ ਮਾਲਕ, ਅਸੀਂ 1 ਰੁਪਈਆ ਨਹੀਂ ਕਿਸੇ ਕੋਲੋਂ ਮੰਗਦੇ ਬਿਨਾਂ ਟਾਈਮ ਤੋਂ। ਤੇ ਜਦੋਂ ਸਾਡੀ ਖੁਸ਼ੀ ਕਿਸੇ ਦੇ ਘਰੇ ਆ ਜਾਣੀ, ਅਸੀਂ ਅੜ ਕੇ ਮੰਗਦੇ ਹਾਂ ਜੀ ਵੀ ਇਹ ਸਾਡਾ ਕਰਮ ਬਣਦਾ ਆ।
ਹੁਣ ਭਾਰਤ ਪਾ/ਕਿਸ/ਤਾਨ ਵਿਚਾਲੇ ਤਣਾਅ ਚੱਲਦਾ ਪਿਆ ਤੇ ਕਾਰੋਬਾਰ ਦੀ ਕੀ ਸਥਿਤੀ ਹੈ?
ਬਹੁਤ ਮੰਦੇ ਹਾਲਾਤ ਆ। ਕਈ ਵਿਚਾਰੇ ਇਹੀ ਕਹਿੰਦੇ ਵੀ ਅਸੀਂ ਖੁਸ਼ੀ ਕਿਹੜੇ ਹਿਸਾਬ ਨਾਲ ਕਰੀਏ, ਜੰਗ ਲੱਗਾ ਹੋਇਆ ਆ, ਕੰਮਾਂ ਕਾਰਾਂ ਤੋਂ ਟਾਈਮ ਟਾਈਮ ਦੇ ਨਾਲ ਪਹਿਲਾਂ ਛੁੱਟੀ ਦਿੰਦੇ ਸੀ, ਹੁਣ ਬਿਨਾਂ ਟਾਈਮ ਤੋਂ ਛੁੱਟੀ ਦੇ ਦਿੰਦੇ ਨੇ ਵੀ ਆਪਣੇ ਆਪਣੇ ਘਰਾਂ ਨੂੰ ਚਲੇ ਜਾਓ, ਪਤਾ ਨਹੀਂ ਕੀ ਮਾਹੌਲ ਹੋ ਜਾਣਾ ਆ। ਤੇ ਇਹੀ ਸਾਡੀ ਗੁਜ਼ਾਰਿਸ਼ ਆ ਵੀ ਤੰਦਰੁਸਤੀ ਰਵੇ ਦੁਨੀਆ ਤੇ, ਇਹ ਦੁਨੀਆ ਪੰਜਾਬ ਮੇਰਾ ਵਸਦਾ ਰਵੇ ਤੇ ਅਸੀਂ ਇਦਾਂ ਹੀ ਰੋਟੀ ਕਮਾਉਂਦੇ ਰਹੀਏ ਤੇ ਖਾਂਦੇ ਰਹੀਏ। ਜਿੰਨੇ ਮਜ਼ਦੂਰ ਵੀ ਆ ਮੇਰੇ ਪੰਜਾਬ ਦੇ ਵਿੱਚ, ਰੱਬ ਉਹਨਾਂ ਦੇ ਘਰਾਂ ਤੇ ਸੁੱਖ ਸ਼ਾਂਤੀ ਰੱਖੇ ਤੇ ਇਦਾਂ ਮੇਰਾ ਪੰਜਾਬ ਸੋਨੇ ਦੀ ਚਿੜੀ ਬਣ ਕੇ ਰਵੇ।
ਜਦੋਂ ਦਾ ਇਹ ਤਣਾਅ ਚੱਲਦਾ ਪਿਆ ਬਾਰਡਰ ਦੇ ਉੱਤੇ ਪਾਕਿਸਤਾਨ ਤੇ ਭਾਰਤ ਦਾ, ਤੇ ਕਾਰੋਬਾਰ 'ਚ ਕਿੰਨਾ ਕੁ ਫਰਕ ਪਿਆ ਹੈ? ਪਹਿਲਾਂ ਕੀ ਹਾਲਾਤ ਸੀਗੇ ਤੇ ਹੁਣ ਦੇ ਕੀ ਹਾਲਾਤ ਹੈ?
ਬਹੁਤ ਜ਼ਿਆਦਾ ਹੀ ਹਾਲਾਤ ਖਰਾਬ ਆ। ਅਸੀਂ ਕਿਤੇ ਡੇਲੀ ਦੂਸਰੇ ਦਿਨ ਤੀਸਰੇ ਦਿਨ ਮਹਾਰਾਜ ਸਾਨੂੰ ਰੋਟੀ ਮਿਲਦੀ ਸੀ, ਹੁਣ 10-10 ਦਿਨ ਵਿੱਚ ਪੈ ਜਾਂਦੇ ਆ। ਅਸੀਂ 10 ਦਿਨ ਗੇੜੀ ਚੱਕਰ ਕੱਢੀਏ ਨਾ ਤੇ ਫਿਰ ਜਾ ਕੇ ਸਾਨੂੰ ਰੋਟੀ ਮਿਲਦੀ ਆ, ਨਹੀਂ ਤੇ ਅਸੀਂ 5 ਦਿਨ ਗੇੜੀ ਕਰਦੇ ਸੀ, ਸਾਨੂੰ 6ਵੇਂ ਦਿਨ ਰੋਟੀ ਮਿਲ ਜਾਂਦੀ ਸੀ। ਹੁਣ 10-10 ਦਿਨ ਘੁੰਮਦੇ ਰਹਿੰਦੇ ਆ, ਸਾਡੀ ਰੋਟੀ 'ਚ ਬਹੁਤ ਫਰਕ ਪਿਆ ਆ। ਲੋਕਾਂ ਦੇ ਘਰਾਂ ਦੇ ਵਿੱਚ ਤੰਦਰੁਸਤੀ ਰਵੇ, ਰਿਜ਼ਕ ਵਧੇ ਤੇ ਅਸੀਂ ਵੀ ਜਾਈਏ।
ਦੇਖੋ ਜੀ, ਇਹਨਾਂ ਦੇ ਮੂੰਹ ਤੇ ਸਿਰਫ ਦੁਆਵਾਂ ਹੀ ਨਿਕਲਦੀਆਂ ਨੇ। ਮਾਹੌਲ ਜਿੱਦਾਂ ਦਾ ਮਰਜ਼ੀ ਹੋਵੇ, ਭਾਰਤ ਪਾਕਿਸਤਾਨ ਦੇ ਵਿਚਾਲੇ ਜੋ ਵੀ ਸਥਿਤੀ ਹੈਗੀ ਹੈ, ਪਰ ਇਹਨਾਂ ਨੇ ਦੁਆਵਾਂ ਹੀ ਦੇਣੀਆਂ, ਦੁਨੀਆ ਨੂੰ ਦੁਆਵਾਂ ਦੇ ਰਹੇ ਨੇ, ਪਰ ਇਹਨਾਂ ਦੀ ਵੀ ਹਾਲਾਤ ਜਿਹੜੇ ਹੈਗੇ ਆ ਉਹ ਮਾੜੇ ਨੇ, ਕਿਉਂਕਿ ਰੋਜ਼ੀ ਰੋਟੀ ਸਭ ਨੂੰ ਚਾਹੀਦੀ ਹੈ। ਬਾਈ ਜੀ, ਕੀ ਨਾਮ ਹੈ?
ਰਵੀ ਭੰਡ ਭਾਈ ਮੇਰਾ ਨਾਮ ਆ।
ਆ ਹੁਣ ਕੀ ਹਾਲਾਤ ਨੇ ਕਾਰੋਬਾਰ ਦੇ, ਕਿਉਂਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਲੜਾਈ ਲੱਗਣ ਦੇ ਚਾਂਸ ਹੈ?
ਕਾਰੋਬਾਰ ਦਾ ਭਾਜੀ ਹਾਲਾਤ ਇਹੀ ਆ, ਪਾਕਿਸਤਾਨ ਦੀ ਲੜਾਈ ਲੱਗਣ ਦੇ ਕਾਰਨ ਕੋਈ ਵੀ ਇਨਸਾਨ ਮਤਲਬ ਕਿ ਖੁਸ਼ੀ ਦਾ ਮਾਹੌਲ ਆ ਜਿਹੜਾ ਉਹਨਾਂ 'ਤੇ ਇੱਕ ਉੱਧਰਲੀ ਪਾਕਿਸਤਾਨ ਦੀ ਲੜਾਈ ਦੇ ਕਰਕੇ ਉਹਨਾਂ ਦੇ ਖੁਦ ਵੀ ਚਿਹਰਿਆਂ 'ਤੇ ਗਮ ਛਾਏ ਹੋਏ ਨੇ ਅਤੇ ਕਾਰੋਬਾਰ ਦੇ ਵਿੱਚ ਇਸ ਟਾਈਮ ਜਿਹੜਾ ਮਨ ਵਾ ਉਹ ਸਾਰਿਆਂ ਦਾ ਭਟਕਿਆ ਹੋਇਆ ਵਾ ਭਾਜੀ। ਇੱਕ ਡਰ, ਇੱਕ ਖੌਫ ਪਿਆ ਹੋਇਆ ਵਾ ਵੀ ਰੱਬਾ ਪਤਾ ਨਹੀਂ ਕਿਹੜੇ ਟਾਈਮ ਕੀ ਹੋ ਜਾਣਾ। ਅਤੇ ਅਸੀਂ ਇਹੀ ਕਹਿੰਦੇ ਵੀ ਪਰਮਾਤਮਾ ਦਾਤਾ ਸਾਹਿਬ, ਲੜਾਈ ਲੱਗੀ ਜ਼ਰੂਰ ਆ ਦਾਤਿਆ, ਸਭ ਨੂੰ ਰਾਜੀ ਰੱਖੀ ਪਰਮਾਤਮਾ, ਖੁਸ਼ੀ 'ਤੇ ਲਵਾਵੀਂ ਮਹਾਰਾਜ, ਮੋਹ ਮਾਇਆ ਵਾ ਜਿਹੜੀ ਗਮੀ 'ਤੇ ਨਾ ਲਵਾਈ ਦਾਤਾ ਸਾਹਿਬ, ਸਭ ਦੇ ਢਿੱਡ ਨੂੰ ਰਜਾ ਕੇ ਫੇਰ ਸਵਾਈ ਦਾਤਾ, ਕੋਈ ਭੁੱਖਾ ਨਾ ਸੋਵੇ ਤੇਰੀ ਨਗਰੀ 'ਚ ਬਾਬਾ ਨਾਨਕਾ। ਇਹੀ ਆਪਣੀ ਭਾਜੀ ਇੱਕ ਮੰਨਤ ਆ ਦਿਲ ਦੀ ਕਿ ਕਾਰੋਬਾਰ ਸਭ ਦੇ ਬਰਾਬਰ ਚੱਲਣ, ਇਹੋ ਜਿਹੀ ਹਨੇਰੀ ਕਦੇ ਨਾ ਝੁੱਲੇ ਭਾਜੀ ਪੂਰੇ ਭਾਰਤ ਦੇ ਵਿੱਚ ਹੀ। ਸਾਰਿਆਂ ਦੇ ਲਈ ਮੈਂ ਕਹਿ ਰਿਹਾ, ਸਾਰੇ ਘਰ ਘਰ ਦੇ ਲਈ ਦੁਆ ਵਾ, ਸਾਰੇ ਦੁਆਵਾਂ ਕਰੋ ਕਿ ਪਰਮਾਤਮਾ ਇਹ ਜਿਹੜੀ ਜੰਗ ਛਿੜੀ ਹੋਈ ਹੈ ਨਾ ਇਹ ਬੰਦ ਹੋ ਜਾਵੇ ਅਤੇ ਆਪਣੇ ਆਪ ਹੀ ਚਲੋ ਪਾਕਿਸਤਾਨ ਵਾਲੇ ਨੀਵੇਂ ਹੁੰਦੇ ਵੀ ਆ, ਕੁਛ ਨਜ਼ਰ ਆ ਰਹੇ ਆ ਅਤੇ ਉਹ ਬਾਕੀ ਨੀਵੇਂ ਹੋ ਜਾਣ ਵੀ ਭਰਾਵਾ ਸਾਡੇ ਕੰਨਾਂ ਨੂੰ ਹੱਥ ਲੱਗੇ, ਅਸੀਂ ਅੱਜ ਤੋਂ ਬਾਅਦ ਇਹ ਜੰਗ ਵੱਲ ਕਦੇ ਮੂੰਹ ਨਹੀਂ ਕਰਾਂਗੇ। ਇਹ ਜਿਹੜੇ ਕਤਲ ਹੁੰਦੇ ਨੇ, ਇਹ ਚੋਰੀਆਂ ਠੱਗੀਆਂ ਚਕਾਰੀਆਂ ਜਿਹੜੀਆਂ ਦੁਨੀਆ ਦੇ ਉੱਤੇ ਵਾਰਦਾਤਾਂ ਚੱਲ ਰਹੀਆਂ ਨੇ, ਇਹ ਮਤਲਬ ਕਿ ਆਪਾਂ ਜਿੱਦਾਂ ਵੀ ਚਾਹੀਏ ਵੀ ਇਹ ਬੰਦ ਹੋ ਜਾਣ ਹਾਲਾਤ ਸਾਰੇ, ਕਿਉਂਕਿ ਇੱਥੇ ਸਾਰੇ ਹੀ ਇਨਸਾਨ ਬੇਰੁਜ਼ਗਾਰ ਹੋ ਸਕਦੇ ਨੇ। ਇਹ ਲੜਾਈ ਦੇ ਹਾਲਾਤ ਜਿਹੜੇ ਨੇ ਇਹ ਮਾੜੇ ਨਜ਼ਰ ਆਉਂਦੇ ਨੇ ਭਾਜੀ, ਹਰੇਕ ਬੰਦੇ ਨੂੰ ਖੌਫ ਹੁੰਦਾ ਵਾ ਲੜਾਈ ਦਾ ਵੀ ਪਤਾ ਨਹੀਂ ਕਿਹੜੇ ਟਾਈਮ ਕੀ ਹੋ ਜਾਣਾ। ਲੋਕਾਂ ਨੂੰ ਡਰ ਪਿਆ ਹੋਇਆ ਵਾ ਵੀ ਲੋਕੀ ਘਰੋਂ ਬਾਹਰ ਨਿਕਲਦੇ ਵੀ ਬੇਖੌਫ ਹੋ ਕੇ ਹੀ ਨਿਕਲਦੇ ਅੱਜ ਕੱਲ੍ਹ, ਜਿੱਥੋਂ ਤੱਕ ਦੇਖਿਆ ਜਾ ਰਿਹਾ ਸੀ ਮਾਹੌਲ 'ਚ ਸਾਰੇ 'ਚ ਘੁੰਮਦੇ ਆ ਜੀ, ਲੋਕੀ ਖੁਸ਼ੀਆਂ ਨਹੀਂ ਮਨਾ ਰਹੇ ਡਰ ਦੇ ਕਰਕੇ ਹੀ। ਜੈ ਬਾਬਾ।
ਠੀਕ ਹੈ, ਕਾਰੋਬਾਰ ਦੀ ਕੀ ਸਥਿਤੀ ਹੈਗੀ ਆ ਹੁਣ? ਤੁਸੀਂ ਪਹਿਲਾਂ ਦੱਸਿਆ ਸੀ ਬਾਈ ਜੀ ਨੇ ਵੀ ਪਹਿਲਾਂ ਤਾਂ ਦੂਜੇ ਤੀਜੇ ਦਿਨ ਸਾਨੂੰ ਕੰਮ ਮਿਲ ਜਾਂਦਾ ਸੀਗਾ, ਤੇ ਹੁਣ ਦੀ ਕੀ ਹਾਲਾਤ ਆ ਵੀ ਹੁਣ ਕਿੰਨੇ ਕੁ ਦਿਨਾਂ ਬਾਅਦ ਕੰਮ ਲੱਭ ਜਾਂਦਾ?
ਹੁਣ ਜਦੋਂ ਭਾਜੀ ਕੰਮਕਾਰ ਦਾ ਸਿਲਸਿਲਾ ਹੀ ਹੈ ਨਹੀਂਗਾ ਦੁਨੀਆ ਦੇ ਵਿੱਚ, ਤੇ ਫਿਰ ਕੰਮ ਸਾਨੂੰ ਵੀ ਮਿਲਣਾ ਔਖਾ ਹੀ ਆ ਅਤੇ ਦੁਨੀਆ ਦੇ ਨਾਲ ਹੀ ਸਾਡੇ ਕਾਰੋਬਾਰ ਚੱਲਦੇ ਆ ਜੀ। ਦੇਖੋ ਜੇ ਦੁਨੀਆ ਖੁਸ਼ੀ ਮਨਾਊਗੀ, ਖੈਰ ਮਨਾਊਗੀ, ਤਾਂ ਸਾਡੀ ਵੀ ਭਾਜੀ ਉੱਥੇ ਰੋਟੀ ਲੱਗਦੀ ਹੈ ਅਤੇ ਆਪਣਾ ਲੈ ਕੇ ਆਈਦਾ ਦਾਣਾ ਪਾਣੀ ਬੱਚਿਆਂ ਲਈ, ਪਰਿਵਾਰ ਵਾਸਤੇ। ਹੁਣ ਦੁਨੀਆ ਉੱਦਾਂ ਖੁਸ਼ੀ ਨਹੀਂ ਮਨਾ ਰਹੀ ਇਸ ਮਾਹੌਲ ਦੇ ਕਾਰਨ ਭਾਜੀ।
ਸਹੀ ਹੈ ਜੀ, ਬਹੁਤ ਵਧੀਆ ਗੱਲ ਕੀਤੀ ਹੈ।
ਤੇ ਦੇਖੋ, ਇਹਨਾਂ ਨੇ ਜੋ ਗੱਲ ਕੀਤੀ ਹੈ, ਇਹਦੇ ਮੁਤਾਬਕ ਇਹ ਹੈ ਵੀ ਦੁਨੀਆ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਣਗੀਆਂ ਤੇ ਤਾਂ ਹੀ ਇਹਨਾਂ ਦੀ ਰੋਜ਼ੀ ਰੋਟੀ ਚੱਲਣਗੀ, ਕਿਉਂਕਿ ਇਹ ਦੁਆਵਾਂ ਦੇਣਗੇ, ਉਸ ਤੋਂ ਬਾਅਦ ਹੀ ਜਿਹੜੀ ਹੈਗੀ ਆ ਇਹਨਾਂ ਦੇ ਘਰੇ ਚੁੱਲ੍ਹੇ ਬਲਣਗੇ। ਬਾਈ ਜੀ, ਕੀ ਨਾਮ ਹੈ?
ਹਰਭਗਵਾਨ ਸਿੰਘ ਆ ਜੀ।
ਕੀ ਲੱਗਦਾ ਆ ਵੀ ਭਾਰਤ ਪਾਕਿਸਤਾਨ ਵਿਚਾਲੇ ਜਿਹੜੀ ਜੰਗ ਛਿੜਨ ਦੇ ਚਾਂਸ ਬਣੇ ਆ ਜਾਂ ਸਟ੍ਰਾਈਕ ਕੀਤੀ ਜਾ ਰਹੀ ਹੈ, ਤੇ ਇਹਦੇ ਵਿੱਚ ਮਜ਼ਦੂਰ ਜਿਹੜੇ ਹੈਗੇ ਨੇ ਉਹ ਉਹਨਾਂ ਦੇ ਰੋਟੀ ਦਾ ਬਹੁਤ ਔਖਾ ਹੋਇਆ ਪਿਆ?
ਮਜ਼ਦੂਰ ਭਾਜੀ ਇਸ ਜੰਗ ਦੇ ਲੜਾਈ ਦੇ ਪ੍ਰਤੀ ਬਹੁਤ ਪ੍ਰਭਾਵਿਤ ਹੋ ਚੁੱਕੇ ਆ। ਕਈ ਮਜ਼ਦੂਰ ਤਾਂ ਵਿਚਾਰੇ Ludhiana ਕਈ ਸਟੇਸ਼ਨਾਂ 'ਤੇ ਜਾ ਕੇ ਦੇਖ ਲਓ, ਬੱਸ ਸਟੈਂਡਾਂ 'ਤੇ ਜਾ ਕੇ ਦੇਖ ਲਓ, ਬਹੁਤ ਰਸ਼ ਹੋ ਰਿਹਾ ਵਾ। ਕਰਿਆਨਾ ਸਟੋਰਾਂ 'ਤੇ ਜਾ ਕੇ ਦੇਖ ਲਓ, ਪੰਪਾਂ 'ਤੇ ਜਾ ਕੇ ਦੇਖ ਲਓ। ਜਿਹੜੀ ਆ ਫੇਸਬੁੱਕ ਆ, ਫੇਸਬੁੱਕ ਲੋਕਾਂ ਨੂੰ ਮਿਸਗਾਈਡ ਕਰ ਰਹੀ ਆ, ਇੰਨਾ ਇਹਨਾਂ ਦੇ ਪ੍ਰਭਾਵਿਤ ਹੋ ਰਹੀ ਆ। ਮੰਨ ਲਓ ਫੇਸਬੁੱਕ ਜੋ ਵੀ ਇਹਨਾਂ ਨੂੰ ਦਿਖਾ ਰਹੀ ਆ, ਜਾਂ ਤਾਂ ਗਲਤ ਤਰੀਕੇ ਨਾਲ ਦਿਖਾ ਰਹੀ ਆ ਜਾਂ ਮਿਸਗਾਈਡ ਕਰ ਰਹੀ ਆ, ਉਹਦੇ ਕਰਕੇ ਲੋਕ ਪ੍ਰਭਾਵਿਤ ਹੋਏ ਹੋਏ ਨੇ। ਪ੍ਰਭਾਵਿਤ ਹੋਣ ਕਾਰਨ ਹਰ ਪਾਸੇ ਰਸ਼ ਆ, ਲੋਕ ਘਬਰਾਏ ਹੋਏ ਨੇ। ਮੰਨ ਲਓ ਜੇ ਕੋਈ ਵੀ ਕਿਸੇ ਵੀ ਚੀਜ਼ ਦਾ ਪਟਾਕਾ ਪੈਂਦਾ ਵਾ ਤਾਂ ਲੋਕ ਅਸਲ ਵਿੱਚ ਡਰ ਜਾਂਦੇ ਨੇ। ਠੀਕ ਹੈ ਜੀ। ਜਿਵੇਂ ਕਿ ਆਹ ਸਿਲੰਡਰ ਨੇ, ਹਾਲਾਂਕਿ ਆ ਬੰਬ ਆ, ਲੋਕ ਫਿਰ ਵੀ ਆਪਣੇ ਘਰੇ ਜਾ ਕੇ ਦੋ ਦੋ ਤਿੰਨ ਤਿੰਨ ਸਿਲੰਡਰ ਸਟੋਰ ਕਰੀ ਜਾਂਦੇ ਨੇ। ਕੀ ਫਾਇਦਾ ਭਾਜੀ ਆਹ ਗੱਲਾਂ ਦਾ? ਦੇਖੋ ਜੀ, ਨੁਕਸਾਨ ਆ ਜੰਗ ਦਾ ਤਾਂ ਨਾਂ ਹੀ ਮਾੜਾ ਵਾ। ਜੰਗ ਚਾਹੇ ਮੰਨ ਲਓ ਪਾਕਿਸਤਾਨ ਚਾਹੇ ਇੰਡੀਆ ਦੀ ਵੀ ਆ, ਜੋ ਵੀ ਆ, ਇਹਦੇ ਵਿੱਚ ਇਨਸਾਨਾਂ ਨੂੰ ਖਤਰਾ ਹੀ।
ਬਹੁਤ ਸਾਰੇ ਲੋਕ ਐਸੇ ਨੇ ਵੀ ਜਿਹੜੇ ਕੋਈ ਕਾਰੋਬਾਰ ਨਾ ਹੋਣ ਕਰਕੇ ਰੋਡ ਦੇ ਉੱਤੇ ਲਾ ਕੇ ਬੈਠੇ ਨੇ, ਪਰ ਰੋਟੀ ਸਾਰਿਆਂ ਨੂੰ ਚਾਹੀਦੀ ਹੈ। ਕਾਰੋਬਾਰ ਦੇ ਹਾਲਾਤ ਦੇਖ ਲੈਂਦੇ ਆ, ਕਿਉਂਕਿ ਜਿਹੜਾ ਤਣਾਅ ਚੱਲਦਾ ਪਿਆ, ਤਣਾਅ ਦੇ ਵਿਚਾਲੇ ਕਾਰੋਬਾਰ ਦਾ ਕੀ ਹਾਲ ਹੈ। ਕੀ ਨਾਮ ਹੈ ਜੀ?
सिमरत नाम है जी।
कैसे हालात है कारोबार के?
कारोबार ठीक नहीं है जी।
नहीं है?
हाँ।
क्या हो रहा है?
कस्टमर नहीं आ रहे हैं।
नहीं आ रहे?
नहीं।
पहले पहले ठीक था काम?
हाँ, पहले ठीक था।
तो कितना फर्क पड़ गया, कितने परसेंट फर्क पड़ गया?
वो फर्क काफ़ी है सर।
मतलब कि पहले जो काम अच्छा चल रहा था, अब वो धीरे धीरे चल रहा है।
हाँ जी, धीरे चल रहा है।
ਚਲੋ ਠੀਕ ਹੈ, ਗੱਲਬਾਤ ਕਰਦੇ ਹਾਂ, ਹੋਰ ਵੀ ਸਾਥੇ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਜ਼ਦੂਰ ਮੰਡੀ ਦੇ ਵਿੱਚ ਆਏ ਆ, ਜਾਣਕਾਰੀ ਲੈ ਲੈਂਦੇ ਆ ਕਾਰੋਬਾਰ ਕੀ ਕਹਿ ਰਿਹਾ ਹੈ। ਬਾਈ ਜੀ, ਕੀ ਨਾਮ ਹੈ?
ਜੋਗਿੰਦਰ ਸਿੰਘ।
ਨਰਿੰਦਰ ਸਰ, ਇਹ ਦੱਸੋ, ਜੋਗਿੰਦਰ ਸਿੰਘ ਜੀ, ਇਹ ਦੱਸੋ ਵੀ ਕਾਰੋਬਾਰ ਦੇ ਕੀ ਹਾਲਾਤ ਨੇ, ਕਿਉਂਕਿ ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਤਣਾਅ ਚੱਲ ਰਿਹਾ।
ਜੋਗਿੰਦਰ ਸਿੰਘ। ਕਾਰੋਬਾਰ ਮਾੜਾ ਹੀ ਆ ਜੀ ਹਾਲ, ਬੈਠੇ ਆ ਅਸੀਂ ਤਾਂ ਕੰਮ ਲਈ, ਮਾੜਾ ਹੀ ਹਾਲ ਆ।
ਕੰਮ
ਹਾਂ, ਕੰਮ ਕੁੰਮ ਨਹੀਂ ਮਿਲਦਾ।
ਅੱਛਾ, ਪਹਿਲਾਂ ਠੀਕ ਸੀਗਾ?
ਹਾਂਜੀ, ਪਹਿਲਾਂ ਠੀਕ ਸੀਗਾ।
ਪਹਿਲਾਂ ਠੀਕ ਸੀਗਾ ਯਾਰ, ਮਹੀਨੇ ਤੋਂ।
ਹਾਂਜੀ ਹਾਂਜੀ, ਪਹਿਲਾਂ ਠੀਕ ਸੀਗਾ, ਹੁਣ ਮੰਦਾ ਹੀ ਹਾਲ ਆ।
ਹੁਣ? ਹਾਂ, ਤੇ ਹੁਣ ਮਤਲਬ ਕਿੰਨੇ ਕੁ ਦਿਨ ਹੋ ਗਏ ਦਿਹਾੜੀ ਲੱਗੀ ਨੂੰ?
ਹਫ਼ਤਾ ਹੋ ਗਿਆ ਸਾਨੂੰ।
ਅੱਛਾ, ਦਿਹਾੜੀ ਨਹੀਂ ਲੱਗੀ ਹਫਤੇ ਦੀ?
ਨਹੀਂ ਜੀ।
ਓਹੋ, ਫਿਰ ਕਿੱਦਾਂ ਚੱਲਦਾ ਘਰ ਦਾ ਖਰਚਾ?
ਘਰ ਦਾ ਕਿਵੇਂ ਜਾਂ ਰੋ ਪਿੱਟ ਕੇ ਚੱਲਦਾ, ਹੋਰ ਕਿੱਦਾਂ ਚੱਲਣਾ।
ਕੀ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ ਵੀ ਮਜ਼ਦੂਰਾਂ ਬਾਰੇ ਵੀ ਸੋਚਿਆ ਜਾਵੇ?
ਵੀ ਮਜ਼ਦੂਰਾਂ ਨੂੰ ਕੋਈ ਸਾਨੂੰ ਦਵੇ ਤਾਂ ਹੀ ਆ, ਕੋਈ ਕੁਛ ਕਰਨ, ਸਰਕਾਰ ਤਾਂ ਕੋਈ ਕਰ ਹੀ ਨਹੀਂ ਰਹੀ।
ਹਾਂ, ਕਿਉਂਕਿ ਜਿੱਦਾਂ ਕੋਈ ਐਮਰਜੈਂਸੀ ਹਾਲਾਤ ਬਣ ਜਾਂਦੇ ਆ ਤੇ ਉਹ ਸਰਕਾਰਾਂ ਸਾਰਿਆਂ ਵਾਸਤੇ ਜਿਹੜਾ ਹੈਗਾ ਵਾ ਉਹ ਰਾਸ਼ਨ ਪਾਣੀ ਦਾ ਪ੍ਰਬੰਧ ਕਰਦੀ ਆ, ਤੇ ਇੱਧਰ ਹੁਣ ਮੰਨ ਲਓ ਤੁਸੀਂ ਕਹਿੰਦੇ ਹੋ ਵੀ ਹਫਤਾ ਹੋ ਗਿਆ ਦਿਹਾੜੀ ਨਹੀਂ ਲੱਗੀ, ਤੇ ਸਰਕਾਰ ਨੂੰ ਕੀ ਕੁਝ ਕਰਨਾ ਚਾਹੀਦਾ ਮਜ਼ਦੂਰਾਂ ਵਾਸਤੇ?
ਹਾਂਜੀ, ਕੁਛ ਰਾਸ਼ਨ ਰੂਸ਼ਨ ਭੇਜਣ, ਕੁਛ ਤਾਂ ਕਰਨ ਸਰਕਾਰ ਸਾਡੇ ਲਈ, ਕੁਛ ਨਹੀਂ ਕਰ ਰਹੀ।
ਬਾਈ ਜੀ, ਕੀ ਨਾਮ ਆ ਤੁਹਾਡਾ?
ਜਸਕਰਨ ਸਿੰਘ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਜਿੱਦਾਂ ਦੇ ਹਾਲਾਤ ਬਣਦੇ ਪਏ ਆਪਣੇ ਭਾਰਤ ਦੇ?
ਮੈਂ ਉਹੀ ਚੀਜ਼ ਦੱਸ ਰਿਹਾ ਜੀ ਵੀ ਕੋਈ ਵੀ ਹਫਤਾ ਹਫਤਾ ਹੋ ਗਿਆ ਸਾਨੂੰ, ਡੇਢ ਡੇਢ ਹਫਤਾ ਜੀ, ਕਿਸੇ ਨੂੰ ਜ਼ਿਆਦਾ ਹੋ ਗਿਆ, ਕਿਸੇ ਨੂੰ ਕਿੰਨੇ ਹੋ ਗਏ। ਕੰਮ ਕਾਜ ਚੱਲ ਨਹੀਂ ਰਿਹਾ ਬਿਲਕੁਲ ਵੀ। ਬਸ ਘਰੋਂ ਆ ਜਾਂਦੇ ਹਾਂ, ਇੱਥੇ ਆ ਕੇ ਬੈਠ ਕੇ ਚਲੇ ਜਾਂਦੇ ਹਾਂ ਵੀ ਖਬਰਾਂ ਮਿਲ ਹੀ ਜਾਵੇ ਕੰਮ ਕਾਜ। ਘਰੇ ਬੱਚੇ ਬੈਠੇ ਹੈਗੇ, ਉਹ ਖਾਣ ਨੂੰ ਮੰਗਦੇ ਆ, ਕਿੱਥੋਂ ਦੇਣਾ ਜੀ ਅਸੀਂ ਉਹਨਾਂ ਨੂੰ? ਅਤੇ ਗੌਰਮੈਂਟ ਨੂੰ ਸੋਚਣਾ ਚਾਹੀਦਾ ਜੀ ਸਾਡੇ ਵੱਲ। ਹਾਂਜੀ, ਸਾਡੇ ਵੱਲ ਸੋਚਣਾ ਚਾਹੀਦਾ।
ਕੀ ਨਾਮ ਆ ਜੀ?
ਵਿਜੇ ਕੁਮਾਰ।
ਕੀ ਕਹਿਣਾ ਚਾਹੁੰਦੇ ਹੋ, ਕਾਰੋਬਾਰ ਦੇ ਕੀ ਹਾਲਾਤ ਨੇ?
ਕਾਰੋਬਾਰ ਇੱਦਾਂ ਹੀ ਹੈ ਜੀ, ਜੇ ਇੱਕ ਦਿਹਾੜੀ ਲੱਗਦੀ ਆ ਤੇ ਪੰਜ ਨਹੀਂ ਲੱਗਦੀਆਂ। ਬਈ ਇੱਥੇ ਨਾ ਕੋਈ ਰੋਟੀ ਦਾ ਸਾਧਨ, ਨਾ ਕੋਈ, ਗਰੀਬ ਬੰਦੇ ਆ, ਮੰਡੀ ਘੁੰਮ ਕੇ ਚਲੇ ਜਾਈਦਾ।
ਅੱਛਾ, ਖੜ ਕੇ ਘੁੰਮ ਕੇ ਮੁੜ ਜਾਂਦੇ, ਕਾਰੋਬਾਰ ਨਹੀਂ ਆ ਰਿਹਾ।
ਕਾਰੋਬਾਰ ਨਹੀਂ ਆ ਰਿਹਾ ਜੀ।
ਤੇ ਕੀ ਕਾਰਨ ਹੈ ਕਾਰੋਬਾਰ ਦਾ ਹੁਣ, ਮਤਲਬ ਵੀ ਜਿੱਦਾਂ ਹੁਣ ਭਾਰਤ ਪਾਕਿਸਤਾਨ ਦੇ ਵਿਚਾਲੇ ਤਣਾਅ ਚੱਲਦਾ ਪਿਆ, ਇਹੀ ਕਾਰਨ ਹੈ?
ਇਹਦੇ ਕਾਰਨ ਸਾਨੂੰ ਰੋਟੀ ਤੋਂ ਵੀ ਔਖੇ ਹੋ ਗਏ, ਹੁਣ ਕੰਮ ਨਿਕਲਦਾ ਨਹੀਂ ਜੀ।
ਸੋ ਇਹ ਹੈ ਵੀ ਹਾਲਾਤ ਜਿੰਨੀ ਦੇਰ ਨਹੀਂ ਸੁਧਰਦੇ ਓਨੀ ਦੇਰ ਕੰਮ ਕਾਰੋਬਾਰ ਦੇ ਹਾਲਾਤ ਇਸ ਤਰ੍ਹਾਂ ਹੀ ਬਣੇ ਰਹਿਣ ਦੇ ਚਾਂਸ ਬਣਦੇ ਜਾਂਦੇ ਨੇ, ਕਿਉਂਕਿ ਲੋਕ ਵੀ ਜਿਹੜੇ ਹੈਗੇ ਆ ਕੰਸਟਰਕਸ਼ਨ ਕਰਨ ਤੋਂ ਡਰਦੇ ਨੇ ਵੀ ਪਤਾ ਨਹੀਂ ਕੀ ਮਾਹੌਲ ਬਣ ਜਾਣਾ ਹੈ। ਪਰ ਡਰਨ ਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ ਹੈ। ਸਰਕਾਰ ਨੇ ਜਿਹੜੇ ਹੈ ਪ੍ਰਬੰਧ ਜਿਹੜੇ ਪੂਰੇ ਪੁਖਤਾ ਕਰ ਲਏ ਹੋਏ ਨੇ ਤੇ ਬਾਕੀ ਜਿਹੜੀ ਮਜ਼ਦੂਰਾਂ ਦੀ ਜਿਹੜੀ ਗੱਲ ਹੈਗੀ ਆ ਉਹ ਵੀ ਸਰਕਾਰ ਤੱਕ ਪਹੁੰਚਾਵਾਂਗੇ, ਕਿਉਂਕਿ ਇਹਨਾਂ ਦੀਆਂ ਦਿਹਾੜੀਆਂ ਹਫਤਾ ਹਫਤਾ ਹੋ ਗਿਆ ਵੀ ਇਹ ਵੀ ਵਿਹਲੇ ਬੈਠੇ ਨੇ। क्या आप भी यही लेबर का काम करते हो?
हाँ जी।
कितनी देर से?
वो हो गया हमको 3 साल।
अच्छा, तो कैसे आजकल कैसे हालात हैं?
आगे माहौल ख़राब है सर, काम कुम आ नहीं रहा, भूखे मर रहे हैं, लंगड़ फंगड़ खाते हैं, लंगड़ वंगड़ चलता है, काम ही नहीं है साहब।
तो मैं देखा अभी वो स्टेशन पर से या बस स्टैंड से लोग अपने गांव को जा रहे हैं भाग के, क्या कहना चाहते हो इसके बारे में?
वो क्यों जा रहे हैं, अब उन लोगों को परेशानी हो रहा तभी जा रहे हैं। लॉकडाउन को ऐसे ही मार काट के वजह से डर के मारे भाग रहा है, और क्या बात है, सही है।
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਤੁਸੀਂ ਦੱਸੋ ਕਾਰੋਬਾਰ ਦੇ ਕੀ ਹਾਲਾਤ ਹੈ?
ਕਾਰੋਬਾਰ ਬਹੁਤ ਮਾੜਾ ਜੀ, ਇੱਕ ਦਿਹਾੜੀ ਲੱਗਦੀ, ਇੱਕ ਨਹੀਂ ਲੱਗਦੀ।
ਅੱਛਾ,
ਘਰੇ ਚਲੇ ਜਾਂਦੇ ਆ, ਫਿਰ ਆ ਜਾਂਦੇ ਆ, ਕੀ ਕਰੀਏ?
ਸਹੀ। ਅੱਛਾ, ਕਿੰਨੇ ਦਿਨ ਹੋ ਗਏ ਗੇੜਾ ਆਪਣਾ ਕੰਮ ਮਿਲੇ ਨੂੰ?
ਕੰਮ ਬਸ ਇੱਕ ਦਿਹਾੜੀ ਲੱਗ ਜਾਂਦੀ ਆ, 2 ਦਿਨ ਵਿਹਲੇ ਰਹਿੰਦੇ ਆ।
ਅੱਛਾ,
ਉਹ ਖਾ ਪੀ ਕੇ ਬਰਾਬਰ ਹੋ ਜਾਂਦੇ ਆ, ਫਿਰ ਦੇਖਦੇ ਰਹਿੰਦੇ ਆ।
ਪਹਿਲਾਂ ਕੰਮ ਠੀਕ ਸੀਗੇ ਹੁਣ ਨਾਲੋਂ?
ਕੰਮ ਤਾਂ ਪਹਿਲਾਂ ਚੱਲਦਾ ਸੀਗਾ, ਹੁਣ ਥੋੜ੍ਹਾ ਜਿਹਾ ਡਾਊਨ ਹੋ ਗਿਆ।
ਅੱਛਾ, ਇਹ ਕੀ ਜਿਹੜਾ ਤਣਾਅ ਚੱਲਦਾ ਪਿਆ ਉਹਦੇ ਕਰਕੇ ਹੀ ਹੈ?
ਇਹ ਤਾਂ ਹੁਣ ਰੱਬ ਹੀ ਜਾਣੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਠੀਕ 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 ਹੈ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ? ਠੀਕ ਹੋ? ਸਤਿ ਸ੍ਰੀ ਅਕਾਲ। ਕੀ ਨਾਮ ਹੈ?
ਰਣਜੀਤ ਸਿੰਘ।
ਕਾਰੋਬਾਰ ਦੇ ਹਾਲਾਤ ਦੱਸੋ ਵੀ ਕਿੱਦਾਂ?
ਕਾਰੋਬਾਰ ਦੇ ਹਾਲਾਤ ਤਾਂ ਬਹੁਤ ਖਰਾਬ ਨੇ ਜੀ।
ਅੱਛਾ,
ਹਾਂ ਜੀ, ਇਹਦਾ ਬਹੁਤ ਕੰਮ ਦੂਜਾ ਵਾ, ਇੱਕ ਲੱਗਦੀ ਆ, ਇੱਕ ਲੱਗਦੀ ਹੈ ਨਹੀਂ, ਇੱਕ ਵੀ ਲੱਗਦੀ ਨਹੀਂ ਹੈਗੀ। ਇੱਕ ਤੇ ਲੱਗਦੀ ਆ, ਦੋ ਦਿਹਾੜੀਆਂ ਵਿਹਲੇ ਰਹਿਣਾ ਬੰਦਾ, ਕੀ ਕੀਤਾ ਜਾਵੇ?
ਦਿਹਾੜੀ ਕਿੰਨੀ ਚੱਲਦੀ ਅੱਜ ਕੱਲ੍ਹ?
ਮੰਗਣ ਜੋਗਾ ਮਰ ਜਾ ਮੰਗਦਾ, ਹੁਣ ਆਮ 800 ਰੁਪਏ ਦਿਹਾੜੀ ਚੱਲਦੀ ਆ ਜੀ।
ਅੱਛਾ।
ਹਾਂ।
ਤੇ 800 ਮਿਲ ਜਾਂਦੀ ਵੈਸੇ ਜਿੱਦਣ ਲੱਗ ਜਾਵੇ?
ਹਾਂ, 800 ਦਾ ਮਿਲ ਜਾਂਦੇ ਨੇ, ਦਿਹਾੜੀ ਮਿਲ ਜਾਂਦੀ ਹੈ।
ਅੱਛਾ, ਤੇ ਇਹ ਮਿਸਤਰੀ ਦੀ ਦਿਹਾੜੀ ਹੈ?
ਹਾਂ ਜੀ ਹਾਂ।
ਤੇ ਮਜ਼ਦੂਰ ਦੀ ਕਿੰਨੀ ਦਿਹਾੜੀ ਹੈ?
ਮਜ਼ਦੂਰ ਦੇ ਆਮ 600 ਚੱਲੀ ਜਾਂਦੀ ਆ ਜੀ।
600?
ਹਾਂ, ਮੰਗਣ ਨੂੰ ਜਿਹਦੇ ਭਾਰਾ ਕੰਮ ਹੈ 700 ਮੰਗ ਲੈਂਦਾ ਅਗਲਾ।
ਅੱਛਾ, ਮਤਲਬ ਉਹ ਵੀ ਤਾਂ ਆ ਵੀ ਜੇ ਕੰਮ ਮਿਲਦਾ ਰਵੇ ਤਾਂ ਆ, ਤੇ ਮੰਗਣ ਨੂੰ ਚਾਹੇ 10,000 ਮੰਗੀ ਜਾਓ, ਜਾਂ ਕੰਮ ਹੀ ਨਹੀਂ ਆਉਣਾ ਤੇ ਫਿਰ
ਜੇ ਹਾਂ ਹਾਂ ਜੀ ਹਾਂ। ਉਹਦਾ ਕੰਮ ਹੀ ਨਹੀਂ ਆਉਣਾ ਜੀ। 8000 ਉਹਦੇ ਦਿਹਾੜੀ ਮਿਲ ਜਾਵੇ ਉਹੀ ਬਹੁਤ ਆ ਜੀ। ਠੀਕ ਹੈ ਜੀ, ਲੱਗੀ ਜਾਵੇ ਪਰ।
ਸੋ ਤੁਸੀਂ ਦੇਖੋ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ, ਕਿਉਂਕਿ ਜਿਹੜਾ ਤਣਾਅ ਭਾਰਤ ਪਾਕਿਸਤਾਨ ਦਾ ਚੱਲਦਾ ਪਿਆ ਹੈ, ਇਹਦੇ ਕਰਕੇ ਕਾਰੋਬਾਰ ਤੇ ਬਹੁਤ ਅਸਰ ਪਿਆ ਹੈ, ਮਜ਼ਦੂਰਾਂ ਤੇ ਬਹੁਤ ਅਸਰ ਪਿਆ ਹੈ। ਮਜ਼ਦੂਰ ਜਿਹੜੇ ਹੈਗੇ ਨੇ ਆਪਣਾ ਕੰਮ ਹੈ ਨਹੀਂਗਾ ਤੇ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਨੇ, ਤੇ ਜਿਹੜੇ ਇੱਥੇ ਦੇ ਵਸਨੀਕ ਨੇ ਉਹ ਵਿਚਾਰੇ ਬੈਠੇ ਨੇ ਇੱਥੇ, ਬਹਿ ਬਹਿ ਕੇ ਮੁੜ ਜਾਂਦੇ ਨੇ ਵਾਪਸ ਘਰਾਂ ਨੂੰ, ਕਿਉਂਕਿ ਸਵੇਰ ਤੋਂ ਆਣ ਕੇ ਬਹਿ ਜਾਂਦੇ ਨੇ ਵੀ ਕਾਰੋਬਾਰ ਵੀ ਚੱਲੂਗਾ ਤੇ ਸਾਡੇ ਘਰ ਦੇ ਵਿੱਚ ਚੁੱਲ੍ਹਾ ਬਲੂਗਾ। ਪਰ ਹਾਲਾਤ ਕੋਈ ਜ਼ਿਆਦਾ ਵਧੀਆ ਨਹੀਂ ਹੈ। ਪਰ ਫਿਰ ਵੀ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ ਤੇ ਆਪਣਾ ਪਰਮਾਤਮਾ ਤੇ ਵੀ ਭਰੋਸਾ ਰੱਖੋ ਤੇ ਆਪਣੇ ਆਪ ਤੇ ਵੀ ਯਕੀਨ ਰੱਖੋ, ਹਾਲਾਤ ਸੁਧਰਨਗੇ ਤੇ ਕਾਰੋਬਾਰ ਫਿਰ ਚੱਲਣਗੇ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.